ਜਤਸ ਸਿੰਘ ਰਾਮ ਗੜੀਆ ਜੀ ਸਿੱਖ ਕੌਮ ਦੇ ਮਹਾਨ ਜਰਨੈਲ ਸੀ ਔਰ ਆਜੋਨਾ ਦਾ ਜਨਮ ਦਿਹਾੜਾ ਸਮੁੱਚੇ ਮੋਗਾ ਚ ਭਾਈਚਾਰੇ ਨੇ ਬੜੀ ਖੁਸ਼ੀ ਦੇ ਨਾਲ ਮਨਾਇਆ ਫੁੱਲ ਮਾਲਾ ਵਾਂ ਭੇਟ ਕੀਤੀਆਂ ਅਕੀਦਾ ਭੇਟ ਕੀਤਾ ਲੱਡੂ ਵੰਡੇ ਆ ਖੁਸ਼ੀ ਮਨਾਈ ਹੈ ਇਸ ਦਿਹਾੜੇ ਤੇ ਔਰ ਮੈਂ ਇਸ ਗੱਲ ਨੂੰ ਬੜਾ ਮੈਨੂੰ ਮਾਣ ਆ ਕਿ ਆਪਣੀ ਐਮਐਲਏ ਦੀ ਟਿਨਯੂਰ ਦੌਰਾਨ ਮੈਂ ਇਹ ਜਿਹੜੀ ਯਾਦਗਾਰ ਸਥਾਪਿਤ ਕਰ ਸਕਿਆ ਉਹਦੇ ਵਾਸਤੇ ਮੈਂ ਸਮੁੱਚੇ ਮੋਗੇ ਵਾਲਿਆਂ ਦਾ ਵੀ ਖਾਸ ਤੌਰ ਤੇ ਰਾਮਗੜੀਆ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਤਾਂ ਮੈਂ ਇਹ ਜਿਹੜਾ ਯਾਦਗਾਰ ਬਣਾ ਸਕਿਆ ਇੱਕ ਕਹਿੰਦੇ ਹੁੰਦੇ ਬਾ baਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਜੇ ਇਹਨਾਂ ਨੇ ਰਾਮਗੜੀਆ ਭਾਈਚਾਰੇ ਚੋਂ ਮੈਨੂੰ ਮਾਨ ਦਿੱਤਾ ਤਾਂ ਮੈਂ ਆਪਦੇ ਜਿਹੜੇ ਵੱਡੇ ਬਡੇਰੇ ਆ ਉਹਨਾਂ ਦੀ ਯਾਦਗਾਰ ਸਾਬਤ ਕਰ ਸਕਿਆ ਸੋ ਮੈਂ ਸਮੁੱਚੇ ਜਗਤ ਨੂੰ ਜਸਾ ਸਿੰਘ ਰਾਮਗੜੀਆ ਜਿਹੜੇ ਮਹਾਨ ਸਿੱਖ ਜਰਨੈਲ ਆ ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਮੁਬਾਰਕਾਂ ਦਿੰਨਾ ਸ਼ੁਭ ਕਾਮਨਾਵਾਂ ਦਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਜੀ ਦੇਸ਼ਾਂ ਵਿੱਚ ਜਿਹੜੀ ਸੰਗਤ ਬੈਠੀ ਆ ਸਭ ਨੂੰ ਫਤਿਹ ਦੀ ਸਾਂਝ ਪਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਕਿ ਅੱਜ ਕੋਟਕਪੂਰਾ ਬਾਈਪਾਸ ਵਾਰਡ ਨੰਬਰ 8 ਦੇ ਸਤਤ ਜਸਾ ਸਿੰਘ ਰਾਮਗੜੀਆ ਚੌਕ ਜਿਹੜਾ ਜਿਹੜੀ ਕਿ ਸਮੂਹ ਸੰਗਤ ਦੇ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਤੇ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਸਭ ਦੇ ਸਹਿਯੋਗ ਦੇ ਨਾਲ ਨਗਮਗੰਗ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਇਹ ਜੱਸਾ ਸਿੰਘ ਰਾਗਵੜੀਆ ਦਾ ਬੋਤ ਜਿਹੜਾ ਇੱਥੇ ਸਥਾਪਿਤ ਕੀਤਾ ਗਿਆ ਸੀਗਾ ਅੱਜ ਉਹਨਾਂ ਦੇ ਜਨਮ ਦਿਹਾੜੀ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨਮੰਦੇ ਪ੍ਰਧਾਨ ਸਾਹਿਬ ਤੇ ਜਾਂ ਹੋਰ ਵੀ ਸ਼ਹਿਰ ਦੀ ਸੰਗਤ ਆ ਜਿਹੜੇ ਕਿ ਅੱਜ ਇੱਥੇ ਮੇਨ ਚੌਂਕ ਦੇ ਵਿੱਚ ਜਿਹੜਾ ਕਿ ਕੋਟਕਪੂਰਾ ਬਾਈਪਾਸ ਤੇ ਅੱਜ ਉਹਨਾਂ ਨੂੰ ਮਾਲ ਆਪਾ ਅਰਪਣ ਕੀਤੀ ਆ ਤੇ ਜਿੱਥੇ ਕਿ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਅਰਦਾਸ ਬੇਨਤੀ ਕੀਤੀ ਆ ਕਿਉਂਕਿ ਹਮੇਸ਼ਾ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਹੁੰਦਾ ਹੈ ਤੇ ਜਿੱਥੇ ਕਿ ਇਹ ਜੇ ਸ਼ਹੀਦ ਜਿਨ੍ਹਾਂ ਦੇ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਹਮੇਸ਼ਾ ਹੀ ਇਹ ਆਪਿਆਂ ਨੂੰ ਸਮਰਪਿਤ ਕਰੀਦਾ ਵਾ ਵੀ ਜਿਹੜੇ ਉਹਨਾਂ ਤੋਂ ਸਿੱਖਿਆ ਲੈ ਕੇ ਤੇ ਉਹਨਾਂ ਦੇ ਦਿੱਤੇ ਪੂਰਨਿਆਂ ਤੇ ਚੱਲ ਸਕੇ ਤੇ ਉਹਨਾਂ ਦੇ ਜਨਮ ਦਿਹਾੜੇ ਮਨਾਉਂਦੇ ਰਹੀਏ ਇਹੀ ਸੱਚੇ ਪਾਤਸ਼ਾਹ ਅੱਗੇ ਕਾਮਨਾ ਕਰਦੇ ਸਿੱਖ ਕੌਮ ਦੇ ਉਸ ਰਈਏ ਮਹਾਨ ਯੋਧੇ ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਆ ਦੇ 301ਵੇਂ ਜਨਮ ਦਿਨ ਤੇ ਮੈਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਾਲ ਹੀ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਆ ਉਹ ਮਹਾਨ ਯੋਧੇ ਹੋਏ ਨੇ 12 ਮਿਸਲਾਂ ਦੇ ਵਿੱਚੋਂ ਜਿਨ੍ਹਾਂ ਨੇ ਦਿੱਲੀ ਤੋਂ ਮੁਗਲ ਸਾਮਰਾਜ ਦਾ ਤਖਤ ਪੁੱਟ ਕੇ ਅੰਮ੍ਰਿਤਸਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ ਥੋ ਸਾਨੂੰ ਐਸੇ ਯੋਧਿਆਂ ਦੇ ਜਨਮ ਦਿਨ ਮਨਾ ਕੇ ਉਹਨਾਂ ਦੀਆਂ ਦੱਸਿਆ ਹੋਈਆਂ ਲੀਹਾਂ ਤੇ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ